ਫਗਵਾੜਾ ਨਜ਼ਦੀਕ ਪਿੰਡ ਨਰੂੜ ਦੇ ਵਾਸੀਆਂ ਨੇ ਪਿੰਡ ਵਿੱਚ ਬਣੇ ਮੁਰਗੀ ਫਾਰਮ ਦੇ ਮਾਲਕ ਉੱਪਰ ਪਿੰਡ ਦੀ ਸੰਘਣੀ ਵਸੋਂ ਦੇ ਨਜ਼ਦੀਕ ਹੀ ਮੁਰਗੀ ਫਾਰਮ ਬਣਾਉਣ ਦੇ ਗੰਭੀਰ ਦੋਸ਼ ਲਗਾਏ ਨੇ। ਪਿੰਡ ਵਾਸੀਆਂ ਮੁਤਾਬਕ ਮੁਰਗੀਆਂ ਦੇ ਇਸ ਪੋਲਟਰੀ ਫਾਰਮ ਤੋਂ ਆ ਰਹੀ ਗੰਦੀ ਬਦਬੂ ਨਾਲ ਉਹਨਾਂ ਨੂੰ ਸਾਹ ਲੈਣ ਵਿੱਚ ਦਿੱਕਤ ਆ ਰਹੀ ਹੈ। ਪਿੰਡ ਵਾਸੀਆਂ ਮੁਤਾਬਕ ਮੁਰਗੀ ਪੋਲਟਰੀ ਫਾਰਮ ਆਬਾਦੀ ਖੇਤਰ ਤੋਂ 500 ਮੀਟਰ ਦੀ ਦੂਰੀ ਤੇ ਬਣਾਇਆ ਜਾ ਸਕਦਾ ਹੈ, ਪਰ ਇਸ ਦੀ ਦੂਰੀ 100 ਮੀਟਰ ਤੋਂ ਵੀ ਘੱਟ ਹੈ, ਜਿਸ ਕਾਰਨ ਇਹ ਦਿੱਕਤ ਸਾਰੇ ਹੀ ਪਿੰਡ ਵਾਸੀਆਂ ਨੂੰ ਆ ਰਹੀ ਹੈ। ਉਨ੍ਹਾਂ ਦੱਸਿਆ ਕਿ ਮੁਰਗੀ ਪੋਲਟਰੀ ਫਾਰਮ ਵਾਲੇ ਮਰੀ ਹੋਈ ਮੁਰਗੀਆਂ ਨੂੰ ਵੀ ਬਾਹਰ ਹੀ ਸੁੱਟ ਦਿੰਦੇ ਨੇ, ਜਿਸ ਨਾਲ ਅਵਾਰਾ ਕੁੱਤੇ ਕਈ ਵਾਰ ਇਹਨਾਂ ਮਰੀਆਂ ਹੋਈਆਂ ਮੁਰਗੀਆਂ ਨੂੰ ਮੂੰਹ ਵਿੱਚ ਪਾ ਕੇ ਲੋਕਾਂ ਦੇ ਘਰਾਂ ਵਿੱਚ ਸੁੱਟ ਜਾਂਦੇ ਹਨ, ਜਿਸ ਨਾਲ ਉਹਨਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਝੇਲਣ ਲਈ ਮਜਬੂਰ ਹੋਣਾ ਪੈਂਦਾ ਹੈ। ਉਧਰ ਗ੍ਰਾਮ ਪੰਚਾਇਤ ਦੇ ਆਗੂਆਂ ਨੇ ਦੱਸਿਆ ਕਿ ਪੋਲਟਰੀ ਫਾਰਮ ਦੇ ਮਾਲਕ ਉਹਨਾਂ ਨਾਲ ਮਾਰਕੁੱਟ ਕਰਨ ਦੀਆਂ ਧਮਕੀਆਂ ਵੀ ਦੇ ਰਹੇ ਨੇ, ਜਿਸ ਬਾਬਤ ਉਹ ਸਾਰਾ ਮਾਮਲਾ ਪੁਲਿਸ ਦੇ ਧਿਆਨ ਵਿੱਚ ਵੀ ਲਿਆ ਚੁੱਕੇ ਨੇ, ਪਰ ਕੋਈ ਵੀ ਕਾਰਵਾਈ ਨਹੀਂ ਹੋਈ। ਉਹਨਾਂ ਮੰਗ ਕੀਤੀ ਕਿ ਇਸ ਮੁਰਗੀ ਫਾਰਮ ਨੂੰ ਆਬਾਦੀ ਤੋਂ ਦੂਰ ਬਣਾਇਆ ਜਾਵੇ ਜਾਂ ਇਸ ਨੂੰ ਬੰਦ ਕਰਵਾਇਆ ਜਾਵੇ।
ਸਾਡੇ ਪਿੰਡ ਦੇ ਵਿੱਚ ਜੀ ਵੀ ਬਹੁਤ ਸਾਲਾਂ ਤੋਂ ਪੋਲਟਰੀ ਫਾਰਮ ਬਣਿਆ ਹੋਇਆ ਆ, ਜਿਹੜਾ ਕਿ ਘਰਾਂ ਦੀ ਆਬਾਦੀ ਤੇ ਸਕੂਲ ਦੀ ਆਬਾਦੀ ਤੇ ਸਾਡੇ ਗੁਰੂ ਘਰ ਦੇ ਕੋਲ ਬਣਿਆ ਹੋਇਆ ਆ। ਤੇ ਦੋ ਧਾਰਮਿਕ ਸਥਾਨ ਆ, ਇੱਕ ਇੱਧਰਲੀ ਸਾਈਡ ਆ ਬਾਬਾ ਸੰਘਿਆਣਾ ਜੀ ਤੇ ਇੱਕ ਦੂਸਰੇ ਤਰਫ ਆ ਜੀ, ਉਹਦੇ ਵਿੱਚ ਬਣਿਆ ਹੋਇਆ ਹੈ, ਜਿਹਦੇ ਨਾਲ ਜੀ ਪਿੰਡ ਵਾਸੀਆਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਆ। ਇਸ ਪੋਲਟਰੀ ਫਾਰਮ 'ਚੋਂ ਬਹੁਤ ਹੀ ਜ਼ਿਆਦਾ ਗੰਦੀ ਬਦਬੂ ਆਉਂਦੀ ਆ, ਜਿਹਦੇ ਨਾਲ ਸਾਹ ਦੀ ਬਿਮਾਰੀ ਮੁੱਖ ਆ ਜੀ, ਸਾਹ ਲੈਣ ਵਿੱਚ ਬਹੁਤ ਤਕਲੀਫ ਆਉਂਦੀ ਆ। ਸਾਡੇ ਰਿਸ਼ਤੇਦਾਰ ਨਹੀਂ ਸਾਡੇ ਘਰ ਆਉਂਦੇ ਜੀ ਰਾਤ ਰਹਿਣ, ਕਿਉਂਕਿ ਇੰਨੀ ਸਮੈਲ ਆਉਂਦੀ ਆ, ਰਾਤ ਨੂੰ ਸੋਇਆ ਵੀ ਨਹੀਂ ਜਾਂਦਾ ਹੈਗਾ। ਤੇ ਇਸ ਪੋਲਟਰੀ ਫਾਰਮ ਵੱਲੋਂ ਜਿਹੜੇ ਮਰੇ ਹੋਏ ਮੁਰਗੇ ਆ, ਉਹ ਬਾਹਰ ਸੁੱਟੇ ਜਾਂਦੇ ਆ ਤੇ ਉਹ ਬਾਹਰ ਕੁੱਤੇ ਉਹਨੂੰ ਚੱਕ ਕੇ ਪਿੰਡ ਦੀਆਂ ਗਲੀਆਂ 'ਚ ਘੁੰਮਦੇ ਆ। ਸਾਡੇ ਜਿਹੜੇ ਪਿੰਡ ਦੇ ਵਾਸੀਆਂ ਦੇ ਜਿਹੜੇ ਪਸ਼ੂ ਰੱਖੇ ਹੋ ਜਿਨ੍ਹਾਂ ਦੇ, ਉਹਨਾਂ ਦੀਆਂ ਖੁਰਲੀਆਂ 'ਚ ਲਿਆ ਲਿਆ ਸਿੱਟਦੇ ਆ। ਇਹਦੇ ਨਾਲ ਬਿਮਾਰੀ ਫੈਲਣ ਦਾ ਬਹੁਤ ਖਤਰਾ ਹੋ ਗਿਆ ਆ। ਤੇ ਸਕੂਲ ਜਿਹੜਾ ਸਾਡਾ ਸਰਕਾਰੀ ਆ, ਇਹਦੇ ਕੋਲ ਬਹੁਤ ਸਮੈਲ ਆਉਂਦੀ ਆ ਜੀ, ਕਿਉਂਕਿ ਉਹ ਬੱਚੇ ਜਦੋਂ ਗਰਾਊਂਡ 'ਚ ਖੇਡਦੇ ਆ, ਉਹਨਾਂ ਤੋਂ ਗਰਾਊਂਡ ਵਿੱਚ ਵੀ ਨਹੀਂ ਖੇਡਿਆ ਜਾਂਦਾ ਤੇ ਟੀਚਰ ਤੇ ਬੱਚਿਆਂ ਨੂੰ ਪੜ੍ਹਾਉਣ ਵਿੱਚ ਵੀ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਆ। ਤੇ ਅਸੀਂ ਇਹਦੇ ਖਿਲਾਫ 2-3 ਮਹੀਨੇ ਹੋ ਗਏ ਜੀ ਕੰਪਲੇਂਟ ਕੀਤੀ ਹੋਈ ਆ ਤੇ ਐਸਡੀਐਮ ਫਗਵਾੜਾ, ਡੀਸੀ ਸਾਹਿਬ ਨੂੰ ਵੀ, ਏਡੀਸੀ ਸਾਹਿਬ ਨੂੰ ਵੀ ਤੇ ਆਪਣੇ ਪੰਚਾਇਤ ਸਕੱਤਰ ਜਿਹੜੇ ਆ ਉਹਨਾਂ ਨੂੰ ਵੀ ਕੰਪਲੇਂਟ ਕੀਤੀ ਸੀ ਤੇ ਉਹਨਾਂ ਨੇ ਸਾਨੂੰ ਇਸ ਪੋਲਟਰੀ ਫਾਰਮ ਨੂੰ ਨਜਾਇਜ਼ ਕਰਾਰ ਦਿੱਤਾ ਆ ਕਿ ਇਹ ਨਜਾਇਜ਼ ਬਣਿਆ ਹੋਇਆ ਆ। ਪੋਲਟਰੀ ਫਾਰਮ ਦੀ ਜਿਹੜੀ ਹੱਦ ਆ, 500 ਮੀਟਰ ਦੂਰ ਹੋਣਾ ਪਿੰਡ ਤੋਂ ਲਾਜ਼ਮੀ ਆ, ਪਰ ਇਹ ਜਿਹੜਾ ਪੋਲਟਰੀ ਫਾਰਮ ਆ ਪਿੰਡ ਦੀ ਰਿਹਾਇਸ਼ ਤੋਂ 70 ਮੀਟਰ, 80 ਮੀਟਰ, 100 ਮੀਟਰ ਤੇ ਸਾਡਾ ਗੁਰਦੁਆਰਾ 450 ਮੀਟਰ ਜਿਹੜਾ ਕਲਗੀਧਰ ਸਾਹਿਬ ਆ। ਤੁਸੀਂ ਦੇਖ ਸਕਦੇ ਆ ਵੀ 100-150 ਘਰ ਇਸ ਪੋਲਟਰੀ ਫਾਰਮ ਦੀ ਰੇਂਜ ਦੇ ਵਿੱਚ ਆ, ਜਿਹਦੇ ਨਾਲ ਪਿੰਡ ਵਾਸੀਆਂ ਨੂੰ ਬਹੁਤ ਨੁਕਸਾਨ ਹੋ ਰਿਹਾ ਆ।
ਤੇ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਗਈ ਹੁਣ?
ਪ੍ਰਸ਼ਾਸਨ ਨੇ ਸਾਨੂੰ ਤਿੰਨ ਪੇਪਰ ਦਿੱਤੇ ਆ ਜਿਹੜੇ ਇਸ ਦੇ ਖਿਲਾਫ ਆ ਜੀ। ਦਫ਼ਤਰ ਬਾਲ ਵਿਭਾਗ ਜਿਹੜਾ ਆ ਉਹਦੇ ਵੱਲੋਂ ਆ ਤੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਆ ਉਹਨਾਂ ਨੇ ਵੀ ਦਿੱਤਾ ਤੇ ਐਸਐਮਓ ਪਾਂਸ਼ਟਾ ਨੇ ਵੀ ਇਸ ਨੂੰ ਗਲਤ ਕਰਾਰ ਦਿੱਤਾ ਹੈ ਜੀ। ਕਾਨੂੰਨ ਦੇ ਉਲਟ ਬਣਿਆ ਹੋਇਆ ਹੈ ਜੀ ਇਹ ਮੁਰਗੀ ਫਾਰਮ।
ਹਾਂਜੀ।
ਤੇ ਗਲਤ ਕਰਾਰ ਦੇਣ ਤੋਂ ਬਾਅਦ ਹਜੇ ਕੋਈ ਕਾਰਵਾਈ ਨਹੀਂ ਹੋਈ?
ਹਾਲੇ ਤੱਕ ਜੀ ਕੋਈ ਕਾਰਵਾਈ ਨਹੀਂ ਹੋਈ ਹੈਗੀ। ਤੇ ਨਾਲ ਹੀ ਇਸ ਪੋਲਟਰੀ ਫਾਰਮ ਦੇ ਮਾਲਕ ਵੱਲੋਂ ਪੰਚਾਇਤ ਮੈਂਬਰਾਂ ਨੂੰ ਧਮਕਾਇਆ ਜਾਂਦਾ ਹੈ, ਕੁੱਟਮਾਰ ਦੀ ਗੱਲ ਕੀਤੀ ਜਾਂਦੀ ਹੈ। ਤੇ ਸਾਡੀ ਵੀਡੀਓ ਰਾਹੀਂ ਸਾਡੇ ਜੇ ਕਿਸੇ ਵੀ ਪੰਚਾਇਤ ਮੈਂਬਰ ਨੂੰ ਕੱਲ੍ਹ ਨੂੰ ਕੋਈ ਨੁਕਸਾਨ ਪਹੁੰਚਦਾ ਆ ਤਾਂ ਇਸ ਦਾ ਮਾਲਕ ਹੀ ਹੋਊਗਾ ਜੀ।
ਜੀ, ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਹੈ, ਇਸ ਪੋਲਟਰੀ ਫਾਰਮ ਨੂੰ ਜਲਦ ਤੋਂ ਜਲਦ ਬੰਦ ਕਰਾਇਆ ਜਾਵੇ ਤਾਂ ਜੇ ਪਿੰਡ ਵਾਸੀ ਆ ਉਹ ਆਪਣਾ ਮਨੁੱਖੀ ਜੀਵਨ ਵਧੀਆ ਢੰਗ ਨਾਲ ਬਤੀਤ ਕਰਨ, ਸਾਹ ਲੈਣ 'ਚ ਕੋਈ ਤਕਲੀਫ ਨਾ ਹੋਵੇ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮੋਹਨਜੀਤ ਕੌਰ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਕਹਿਣਾ ਚਾਹੁੰਦੀ ਹਾਂ ਵੀ ਸਾਡੀ ਪੋਲਟਰੀ ਫਾਰਮ ਸਾਡਾ ਘਰ ਦੇ ਸਾਹਮਣੇ ਹੀ ਬਣਿਆ ਹੋਇਆ, ਕੁਛ 60 ਕੁ ਮੀਟਰ 'ਤੇ ਹੀ ਆ ਅਤੇ ਸਾਨੂੰ ਬਹੁਤ ਦਿੱਕਤ ਆਉਂਦੀ, ਮੈਨੂੰ ਸਾਹ ਦੀ ਪ੍ਰੋਬਲਮ ਆ।
ਮੀਟਰ ਜੀ। ਜੀ।
ਸਾਡੇ ਬਜ਼ੁਰਗ ਆ, ਬਜ਼ੁਰਗਾਂ ਨੂੰ ਵੀ ਸਾਹ ਦੀ ਪ੍ਰੋਬਲਮ ਆ। ਅਤੇ ਮੈਂ ਕਹਿਣਾ ਚਾਹੁੰਦੀ ਵੀ ਜਦੋਂ ਅਸੀਂ ਗੁਰਦੁਆਰੇ ਵੀ ਜਾਂਦੇ ਹਾਂ, ਸਾਨੂੰ ਕੁੱਤੇ ਵੱਢਣ ਪੈਂਦੇ ਆ।
ਜੀ।
ਅਤੇ ਇਹ ਇਸ ਪੋਲਟਰੀ ਫਾਰਮ ਨੂੰ ਬੰਦ ਕਰਨਾ ਲਾਜ਼ਮੀ ਮੰਨਿਆ ਜਾਵੇ।
ਉਧਰ ਜਦੋਂ ਪੋਲਟਰੀ ਫਾਰਮ ਦੇ ਮਾਲਕ ਅਮਨਦੀਪ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ 2016 ਵਿੱਚ ਇਹ ਪੋਲਟਰੀ ਫਾਰਮ ਗ੍ਰਾਮ ਪੰਚਾਇਤ ਅਤੇ ਪਿੰਡ ਵਾਸੀਆਂ ਦੀ ਮਨਜ਼ੂਰੀ ਲੈ ਕੇ ਬਣਾਇਆ ਸੀ। ਉਹਨਾਂ ਦੋਸ਼ ਲਗਾਇਆ ਕਿ ਹੁਣ ਦੀ ਪੰਚਾਇਤ ਦੇ ਜੋ ਮੈਂਬਰ ਹਨ, ਉਹਨਾਂ ਨਾਲ ਰੰਜਿਸ਼ ਰੱਖ ਰਹੇ ਹਨ ਤੇ ਪੰਚਾਇਤ ਮੈਂਬਰ ਆਪਣੀ ਪਾਵਰ ਦਾ ਗਲਤ ਇਸਤੇਮਾਲ ਕਰ ਰਹੇ ਨੇ। ਪਿੰਡ ਨਰੂੜ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਸਰ, ਬਦਬੂ ਦੇਖੋ, ਬਦਬੂ ਤਾਂ ਨਹੀਂ ਆ ਰਹੀ।
ਜੀ।
ਹੁਣ ਇੱਥੇ ਮੇਰੇ ਕੋਲ ਫੈਮਲੀਆਂ ਰਹਿ ਰਹੀਆਂ, ਇਹਨਾਂ ਨੂੰ ਪੁੱਛ ਲਓ ਜਾਂ ਹੋਰ ਵੀ ਆ ਨਾ।
ਜੀ।
ਤੁਸੀਂ ਵੀ ਇੱਥੇ ਖੜੇ, ਤੁਹਾਨੂੰ ਸਮੈਲ ਆ ਰਹੀ, ਤੁਸੀਂ ਦੱਸ ਦਿਓ।
ਜੀ।
ਸਰ, ਮੇਰੇ ਬੱਚੇ ਅੰਦਰ ਆ, ਉਹ ਆਏ ਰਾਤ ਦੇ ਵੀ ਰੋਜ਼ ਇੱਥੇ ਰਹਿੰਦੇ ਆ। ਅਸੀਂ ਰਾਤ ਨੂੰ ਆਉਂਦੇ, ਸਵੇਰੇ ਜਾਂਦੇ ਆ।
ਜੀ। ਜੀ।
ਕੋਈ ਪ੍ਰੋਬਲਮ ਨਹੀਂ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਜੀ।
ਠੀਕ ਆ ਜੀ, ਇੱਥੇ ਕੋਈ ਇੱਦਾਂ ਦਾ ਨਹੀਂ ਹੈਗਾ, ਕਿਉਂਕਿ ਮੇਰਾ ਫਾਰਮ ਆ ਤਕਰੀਬਨ 2016 'ਚ ਮੈਂ ਬਣਾਇਆ।
ਜੀ।
ਕੋਈ ਪਿੰਡ ਦੀ ਮਨਜ਼ੂਰੀ ਲੈ ਕੇ ਪੰਚਾਇਤ ਦੀ ਨਾ, ਆਪਦੇ ਘਰਾਂ ਦੇ ਸਾਈਨ ਕਰਵਾਏ ਬਕਾਇਦਾ, ਪੁੱਛਿਆ ਕਿ ਮੈਂ ਫਾਰਮ ਪਾ ਲਵਾਂ, ਮੇਰੇ ਕੋਲ ਖੇਤ ਹੈਗਾ ਆ, ਰੋਜ਼ਗਾਰ ਹੈ ਨਹੀਂ ਤੇ ਮੈਂ ਕੰਮ ਕਰਨਾ ਚਾਹੁੰਦਾ।
ਜੀ। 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 ਜੀ।
ਉਹ ਕਹਿੰਦੇ ਕਰ ਲਓ, ਸਾਨੂੰ ਕੀ ਪ੍ਰੋਬਲਮ ਹੈ, ਤੁਸੀਂ ਕਰ ਸਕਦੇ ਆ ਨਾ।
ਠੀਕ ਹੈ। ਜੀ।
ਉਸ ਤੋਂ ਅਗਲੀ ਪੰਚਾਇਤ ਆਈ, ਉਹਨਾਂ ਨੂੰ ਵੀ ਪੁੱਛਿਆ, ਕਹਿੰਦੇ ਕਰ ਲਓ, ਸਾਨੂੰ ਕੋਈ ਪ੍ਰੋਬਲਮ ਨਹੀਂ।
ਜੀ। ਠੀਕ ਹੈ ਜੀ।
ਹੁਣ ਇਹ ਜਿਹੜੀ ਪ੍ਰੋਬਲਮ ਆਈ ਆ, ਇਹ ਨਵੀਂ ਪੰਚਾਇਤ ਆਉਣ ਕਰਕੇ ਆਈ ਆ। ਠੀਕ ਹੈ ਜੀ, ਨਵੀਂ ਪੰਚਾਇਤ ਆ, ਇੱਕ ਦੋ ਇੱਦਾਂ ਦੇ ਬੰਦੇ ਆ ਵਿੱਚ ਪੰਚਾਇਤ ਦੇ ਵਿੱਚ ਲਾ ਲਓ, ਜਿਨ੍ਹਾਂ ਦੀ ਲਾਗ ਡਾਟ ਸ਼ੁਰੂ ਚੱਲਦੀ ਸੀ, ਮੇਰੇ ਨਾਲ ਚੱਲਦੀ ਪਈ ਆ।
ਜੀ। ਜੀ। ਤੁਹਾਡੇ ਨਾਲ? ਜੀ।
ਸਰ, ਉਹ ਰੰਜਿਸ਼ ਕੱਢਣ ਨੂੰ ਹੁਣ ਉਹਨਾਂ ਨੇ ਕਿ ਮੇਰੇ ਕੋਲ ਪੰਚਾਇਤ ਦੀ ਪਾਵਰ ਆ ਗਈ ਆ ਕਿ ਮੈਂ ਬੰਦ ਕਰਵਾਉਣਾ ਇਹਨੂੰ, ਹਨਾ।
ਠੀਕ ਹੈ ਜੀ।
ਉਹ ਕੋਈ ਨਾ ਕੋਈ ਮੁੱਦਾ ਚੱਕੀ ਰੱਖਦੇ ਆ, ਕਦੀ ਕੋਈ ਆ ਜਾਂਦਾ, ਕਦੀ ਕਿਸੇ ਨੂੰ ਭੇਜ ਦਿੰਦੇ ਆ। ਸਿਹਤ ਵਿਭਾਗ ਵਾਲੇ ਆਏ, ਉਹ ਆ ਕੇ ਦੇਖ ਕੇ ਚਲੇ ਗਏ, ਕੋਈ ਪ੍ਰੋਬਲਮ ਨਹੀਂ, ਕਹਿੰਦੇ ਸਾਨੂੰ ਕੰਮ ਕਰੋ।
ਜੀ। ਠੀਕ ਹੈ ਜੀ।
ਪੋਲਿਊਸ਼ਨ ਬੋਰਡ ਵਾਲੇ ਆਏ, ਦੇਖ ਕੇ ਚਲੇ ਗਏ, ਸਾਨੂੰ ਕੋਈ ਪ੍ਰੋਬਲਮ ਨਹੀਂ, ਕੰਮ ਕਰੋ।
ਜੀ।
ਉਹ ਹੁਣ ਕੁਛ ਨਹੀਂ ਹੁੰਦਾ, ਥੋੜ੍ਹੇ ਦਿਨਾਂ ਕਿਤੇ ਕਿਸੇ ਨੂੰ ਭੇਜ ਦਿੰਦੇ ਆ ਕਿ ਕੰਮ ਨਾ ਕਰ ਸਕੇ, ਹਰਾਸਮੈਂਟ ਕਰ ਰਹੇ ਆ ਤਾਂ ਕਿ ਤੰਗ ਹੋ ਕੇ ਉੱਥੋਂ ਪਿੰਡ ਛੱਡ ਕੇ ਚਲਾ ਜਾਵੇ, ਹਨਾ।
ਜੀ। ਜੀ।
ਉਹ ਗਟਰ ਬਣੇ ਹੋਏ ਮੇਰੇ ਕੋਲ, ਪੱਕੇ ਗਟਰ ਆ 12-12 ਫੁੱਟ ਦੇ ਦੋ।
ਜੀ।
ਜੇ ਕੋਈ ਮਰਦਾ ਵੀ ਬਾਈ ਚਾਂਸ ਵੈਸੇ ਮਰਦਾ ਨਹੀਂ, ਜਿਹੜਾ ਮਰਦਾ ਵੀ ਸੀ ਉਹ 'ਚ ਸੁੱਟ ਦਈਦਾ, ਉਹਦੇ ਉੱਪਰ ਪਾਈਦਾ ਸਾਡੇ ਕੈਮੀਕਲ ਆ, ਅਸੀਂ ਉਹ ਪਾ ਦਈਦਾ, ਠੀਕ ਹੈ ਜੀ, ਲੂਣ ਪਾ ਦਈਦਾ, ਨਾ ਸਮੈਲ ਆਵੇ ਤੇ ਮੁਰਗਾ ਵੀ ਗਲ ਜਾਂਦਾ ਉਹਦੇ ਨਾਲ।
ਜੀ। ਜੀ।
ਹੁਣ ਦੇਖੋ, ਮੇਰਾ ਇੱਧਰੋਂ ਵੀ ਲੋਕੀ ਬਾਂਹਦੇ ਬਾਂਹਦੇ ਖੇਤ ਥੱਲੇ ਲੈ ਗਏ ਸ਼ੈੱਡ ਦੇ, ਮੈਂ ਤਾਂ ਨਹੀਂ ਸ਼ੈੱਡ ਚੱਕ ਕੇ ਲਿਆਇਆ ਖੇਤ ਥੱਲੇ, ਉੱਧਰੋਂ ਵੀ ਇੱਦਾਂ ਹੀ ਆ।
ਜੀ। ਜੀ।
ਹੁਣ ਮੇਰੇ ਕੋਲ ਹੈਗਾ 8 ਕਨਾਲ ਹੈ, ਇਸ ਟਾਈਮ 6.5 ਕਨਾਲ ਰਹਿ ਗਿਆ।
ਜੀ।
ਮੈਂ ਪੰਚਾਇਤ ਨੂੰ ਵੀ ਕਹਿ ਦਿੱਤਾ, ਥਾਣੇ ਗਿਆ ਸੀ ਉੱਥੇ ਵੀ ਕਹਿ ਦਿੱਤਾ, ਮੈਂ ਕਿਹਾ ਜੀ ਮੇਰੀ ਜਗ੍ਹਾ ਪੂਰੀ ਕਰਾਓ, ਮੈਂ ਬਾਉਂਡਰੀ ਕਰਨਾ ਚਾਹੁੰਦਾ ਤਾਂ ਕਿ ਨਾ ਬਾਹਰਲਾ ਕੁੱਤਾ ਆਵੇ, ਨਾ ਕੋਈ ਆਵੇ, ਬੰਦਾ ਆਵੇ, ਨਾ ਕਿਸੇ ਨੂੰ ਪ੍ਰੋਬਲਮ ਹੈ, ਬਾਉਂਡਰੀ ਕਰ ਦੂੰਗਾ, ਪ੍ਰੋਬਲਮ ਹੈ ਕਿਸੇ ਨੂੰ ਨਹੀਂ।
ਜੀ।